ਸਬਸਕ੍ਰਾਈਬ ਕਰੋ Divya Punjab Tv ਅਤੇ ਬੈਲ ਆਈਕਨ ਨੂੰ ਪ੍ਰੈਸ ਕਰੋ ਨਵੀਆਂ ਅਤੇ ਤਾਜ਼ੀਆਂ ਖਬਰਾਂ ਵੇਖਣ ਲਈ।
ਕਿਕਲੀ ਕਲੀਰ ਦੀ ਹੁਣ ਸੁਣਾਓ ਭੰਡ ਵੀਰ ਜੀ, ਕਿਕਲੀ ਕਲੀਰ ਦੀ ਹੁਣ ਸੁਣਾਓ ਭੰਡ ਵੀਰ ਜੀ। ਖਡੂਰ ਸਾਹਿਬ ਵਾਲਿਓ ਹੋਣੀ ਪਰਖ ਜ਼ਮੀਰ ਦੀ, ਨਾ ਭੁੱਲ ਜਾਇਓ ਕੁਰਬਾਨੀ ਜਸਵੰਤ ਸਿੰਘ ਸੂਰਬੀਰ ਦੀ। ਕਿਕਲੀ ਕਲੀਰ ਦੀ ਹੁਣ ਸੁਣਾਓ ਭੰਡ ਵੀਰ ਜੀ। ਜਿਨ੍ਹਾਂ ਨੂੰ ਕਹਿੰਦੇ ਸੀ ਆ ਚਿੱਟਾ ਵੇਚਦੇ, ਜਿਨ੍ਹਾਂ ਦੇ ਨਾਮ ਲੈ ਕੇ ਕਹਿੰਦੇ ਸੀ ਕਿ ਇਹ ਚਿੱਟਾ ਵੇਚਦੇ, ਇਹਨਾਂ ਦੇ ਵਿਆਹਾਂ ਤੇ ਸ਼ਗਨ ਪਾਉਂਦੇ ਵੇਖ ਲਏ, ਘਰੇ ਸੱਦ ਕੇ ਖਵਾਏ ਪਿਸਤੇ ਮਟਰ ਪਨੀਰ ਜੀ। ਗਏ ਸੀਗੇ ਜੀਜਾ ਸਾਲਾ ਮਜੀਠੀਆ ਤੇ ਸੁਖਬੀਰ ਜੀ। ਕਿਕਲੀ ਕਲੀਰ ਦੀ ਹੁਣ ਸੁਣਾਓ ਭੰਡ ਵੀਰ ਜੀ, ਓਏ ਕਿਕਲੀ ਕਲੀਰ ਦੀ ਹੁਣ ਸੁਣਾਓ ਭੰਡ ਵੀਰ ਜੀ। ਸੋਹਣੀਆਂ ਦੇ ਪੈਰਾਂ ਵਿੱਚ ਕੇਜਰੀਵਾਲ ਫਿਰੇ ਲਿਟਦਾ, ਸੋਹਣੀਆਂ ਦੇ ਪੈਰਾਂ ਵਿੱਚ ਕੇਜਰੀਵਾਲ ਫਿਰੇ ਲਿਟਦਾ, ਸਮਝੌਤਾ ਕਾਂਗਰਸ ਨਾਲ ਕਰੇ ਤੈਨੂੰ ਝੰਡਿਆਂ ਨੀ ਦਿਸਦਾ। ਸਮਝੌਤਾ ਕਾਂਗਰਸ ਨਾਲ ਕਰੇ ਤੈਨੂੰ ਝੰਡਿਆਂ ਨੀ ਦਿਸਦਾ। ਥੁੱਕ ਚੁੱਟ ਪਾਰਟੀ, ਥੁੱਕ ਚੱਟ ਪਾਰਟੀ, ਮਰ ਗਈ ਜ਼ਮੀਰ ਜੀ। ਕਿਕਲੀ ਕਲੀਰ ਦੀ ਹੁਣ ਸੁਣਾਓ ਝੰਡੇ ਵੀਰ ਜੀ, ਓਏ ਕਿਕਲੀ ਕਲੀਰ ਦੀ ਹੁਣ ਸੁਣਾ ਝੰਡੇ ਵੀਰ ਜੀ। ਘਰ ਘਰ ਨੌਕਰੀ ਦਾ ਵਾਅਦਾ ਕਰ ਮੁੱਕਰੇ, ਘਰ ਘਰ ਨੌਕਰੀ ਦਾ ਵਾਅਦਾ ਕਰ ਮੁੱਕਰੇ, ਰਾਜਾ ਪੱਟਿਆ ਅਰੂਸਾ ਦਾ ਪਹਾੜਾਂ ਚੋਂ ਨਾ ਉਤਰੇ। ਡਾਢੇ ਤੰਗ ਆਏ ਪਏ ਸਾਰੇ ਹੀ ਵਜ਼ੀਰ ਜੀ। ਕਿਕਲੀ ਕਲੀਰ ਦੀ ਹੁਣ ਸੁਣਾਓ ਝੰਡੇ ਵੀਰ ਜੀ, ਓਏ ਕਿਕਲੀ ਕਲੀਰ ਦੀ ਹੁਣ ਸੁਣਾਓ ਵੀਰ ਜੀ। ਪਹਿਲਾਂ ਦਾਰੂ ਪਿੱਛੇ ਕੁੱਟ ਕੱਢਤੀ ਜਨਾਨੀ, ਹੁਣ ਛੱਡ ਕੇ ਸ਼ਰਾਬ ਦੱਸਦਾ ਏ ਕੁਰਬਾਨੀ। ਪਹਿਲਾਂ ਦਾਰੂ ਪਿੱਛੇ ਕੁੱਟ ਕੱਢਤੀ ਜਨਾਨੀ, ਹੁਣ ਛੱਡ ਕੇ ਸ਼ਰਾਬ ਦੱਸਦਾ ਏ ਕੁਰਬਾਨੀ। ਕੁਰਬਾਨੀ ਕਿਹਨੂੰ ਕਹਿੰਦੇ ਇਹ ਨਾ ਜਾਣਦੀ ਕਤੀਰ ਜੀ। ਕਿਕਲੀ ਕਲੀਰ ਦੀ ਹੁਣ ਸੁਣਾਓ ਵੀਰ ਜੀ, ਕਿਕਲੀ ਕਲੀਰ ਦੀ ਹੁਣ ਸੁਣਾਓ ਝੰਡੇ ਵੀਰ ਜੀ।
ਕੱਲ ਖੁਰਦ ਦਾ ਅੱਕੀ ਗੱਲਾਂ ਕਹਿੰਦਾ ਸਦਾ ਖਰੀਆਂ, ਕੱਲ ਖੁਰਦ ਦਾ ਅੱਕੀ ਗੱਲਾਂ ਕਹਿੰਦਾ ਸਦਾ ਖਰੀਆਂ। ਸਰੀਰ ਜਿਉਂਦੇ ਆ ਜ਼ਮੀਰਾਂ ਦੀਪ ਮਰੀਆਂ, ਸਰੀਰ ਜਿਉਂਦੇ ਆ ਜ਼ਮੀਰਾਂ ਦੀਪ ਮਰੀਆਂ। ਕਤੀੜਾਂ ਦੇ ਨਾ ਜ਼ਿਆਦਾ ਦੇਰ ਪਚਦੀ ਅਖੀਰ ਜੀ, ਕਿੱਕਲੀ ਕਲੀਰ ਦੀ ਹੁਣ ਸੁਣਾਓ ਵੀਰ ਜੀ। ਓਏ ਕਿੱਕਲੀ ਕਲੀਰ ਦੀ ਹੁਣ ਪਾਓ ਝੰਡੇ ਵੀਰ ਜੀ। ਝੰਡੇ ਵਿੱਚੋਂ ਡੰਡਾ ਨਿਕਲ ਗਿਆ ਤੇ ਪਿੱਛੇ ਰਹਿ ਗਈ ਆ ਲੀਰ ਜੀ, ਆ ਕਿੱਕਲੀ ਕਲੀਰ ਦੀ ਤੇ ਹੁਣ ਪਾਓ ਖਾਂ ਵੀਰ ਜੀ। ਬੜੀਆਂ ਕਿੱਕਲੀਆਂ ਤੇ ਬੜੀਆਂ ਤਾਛਾਂ ਵੰਡਦੇ ਸੀਗੇ, ਹੁਣ ਕੀ ਗੱਲ ਹੋ ਗਈ ਆ? ਜੇ ਚੰਗਾ ਲੱਗਾ ਤਾਂ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।